ਅਚਾਨਕ ਅੱਗ ਲੱਗੀ ਆ, ਕੋਈ ਪਤਾ ਨੀ ਲੱਗਾ। ਬਸੀ ਕਿਤੇ ਬਚਾਅ ਹੋਇਆ ਵਾ, ਯਾਨੀ ਕਿ ਮਸੀ ਕਿਤੇ ਬਾਹਰ ਨਿਕਲੇ ਆ, ਇੰਨਾ ਹੀ ਬਚਾਅ ਹੋ ਗਿਆ। ਯਾਨੀ ਕਿ ਨੁਕਸਾਨ ਕਾਫੀ ਹੋ ਗਿਆ, ਸਮਾਨ ਸਾਰਾ, ਯਾਨੀ ਕਿ ਲੱਖਾਂ ਸਮਾਨ ਸੜ ਕੇ ਸਵਾਹ ਹੋ ਗਿਆ ਵਾ ਤੇ ਸਾਰਾ ਕੁਝ, ਯਾਨੀ ਕਿ ਜੋ ਵਾਇਰਿੰਗ ਵੂਰਿੰਗ ਸਭ ਕੁਝ ਹੀ, ਅਹ, ਲੈਂਟਰ ਲੂੰਟਰ ਸਭ ਕੁਝ ਯਾਨੀ ਕਿ ਸੜ ਸੁੜ ਗਿਆ ਵਾ, ਅਹ ਡਿੱਗ ਗਿਆ ਥੱਲੇ।
ਇਹ ਕਿੰਨੇ ਕੁ ਵਜੇ ਦੀ ਘਟਨਾ ਸਵੇਰੇ?
ਇਹ ਸਾਢੇ ਕੁ ਪੰਜ ਵਜੇ ਦੀ ਘਟਨਾ ਵਾ।
ਤੇ ਸਮਾਨ ਕੀ ਕੀ ਸੀਗਾ ਤੁਹਾਡਾ ਇਹਦੇ ਵਿੱਚ?
ਟੈਂਟ ਹਾਊਸ ਕਰੀਬ ਕਰੀਬ ਸਾਰੇ ਟੈਂਟ ਹਾਊਸ ਸੀਗਾ, ਟੇਬਲ, ਕੁਰਸੀਆਂ ਤੇ ਅਹ, ਪੰਡਾਲ ਸਭ ਕੁਝ ਸੀਗਾ ਵਿੱਚ।
ਅਮੂਮਨ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਇਹ ਅਮੂਮਨ ਬਾਰਾਂ ਚੌਦਾਂ ਲੱਖ ਦਾ ਟੈਂਟ ਦਾ, ਬਾਕੀ ਰਿਪੇਅਰਿੰਗ ਵਗੈਰਾ ਤੇ ਪਤਾ ਨਹੀਂ।
ਫਾਇਰ ਬ੍ਰਿਗੇਡ ਟਾਈਮ ਸਿਰ ਆ ਗਈ ਜੀ?
ਫਾਇਰ ਬ੍ਰਿਗੇਡ ਆ ਗਈ ਸੀ। ਸਰਕਾਰ ਨੂੰ ਇਹ ਆ ਕਿ ਅ, ਮੁਆਵਜ਼ਾ ਦਿੱਤਾ ਜਾਵੇ ਸਾਨੂੰ, ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ।
ਮੇਰਾ ਨਾਮ ਸੰਜੀਤ ਕੁਮਾਰ। ਅਚਾਨਕ ਮੇਰੀ ਭੈਣ ਦਾ ਆਪਣਾ ਫੋਨ ਆਇਆ ਸਾਢੇ ਕੁ ਪੰਜ ਵਜੇ ਵੀ ਘਰੇ ਅੱਗ ਲੱਗੀ ਆ, ਤੇ ਜਦੋਂ ਅਸੀਂ ਆਏ ਤਾਂ ਅੱਗ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ ਤੇ ਅਸੀਂ ਫਾਇਰ ਬ੍ਰਿਗੇਡ ਫੋਨ ਕੀਤਾ, ਫਾਇਰ ਬ੍ਰਿਗੇਡ ਵੀ ਆ ਗਈ, ਅੱਗ ਬੁਝ ਗਈ। ਚਲੋ ਘਰ ਦਾ ਨੁ- ਨੁਕਸਾਨ ਕਾਫੀ ਹੋਇਆ ਵਾ, ਘਰ ਸੜ ਕੇ ਸਾਰਾ ਸੁਆਹ ਹੋ ਗਿਆ। ਟੈਂਟ ਦਾ ਸਮਾਨ ਸੀਗਾ ਉਹਨਾਂ ਦਾ, ਘਰ ਦੇ ਬੈੱਡ ਸੀ, ਹੋਰ ਸਮਾਨ, ਲੈਂਟਰ ਪਾੜ ਗਿਆ ਵਾ। ਬਹੁਤ ਜ਼ਿਆਦਾ ਸਾਡੀ ਭੈਣ ਦਾ ਤੇ ਨੁਕਸਾਨ ਹੋਇਆ ਵਾ। ਅਸੀਂ ਸਰਕਾਰ ਮੰਗ ਕਰਦੇ ਹਾਂ ਵੀ ਇਹਨਾਂ ਕੋਲ ਮੁਆਵਜ਼ਾ ਦਿੱਤਾ ਜਾਵੇ।
ਮੇਰਾ ਨਾਂ ਸੁਭਾਸ਼ ਚੰਦਰ ਜੀ।
ਹਾਂਜੀ, ਕੀ ਘਟਨਾ ਵਾਪਰੀ ਜੀ ਤੁਹਾਡੇ?
ਘਟਨਾ ਸਾਨੂੰ ਕੋਈ ਪਤਾ ਹੀ ਨਹੀਂ, ਮੈਨੂੰ ਤੇ ਅੰਦਰੋਂ ਕੱਢ ਕੇ ਲਿਆਏ, ਅਚਾਨਕ ਕਿਤੇ ਅੱਗ ਲੱਗ ਗਈ। ਇਹ ਅੰਦਰੋਂ ਖਿੱਚ ਕੇ ਲਿਆਏ, ਮੇਰਾ ਸਾਰਾ ਸਰੀਰ ਸੜ ਗਿਆ।
ਹਾਂਜੀ। ਕਿੰਨੇ ਕੁ ਦਾ ਨੁਕਸਾਨ ਹੋਇਆ ਜੀ ਅਮੂਮਨ?
ਨੁਕਸਾਨ ਤੇ ਹੁਣ ਪਤਾ ਲੱਗੂ ਕਿੰਨਾ ਕੁ ਨੁਕਸਾਨ, ਜਿੰਨਾ ਟੈਂਟ ਆ ਸਾਡਾ ਸਾਰਾ ਸੜ ਕੇ ਸੁਆਹ ਹੋ ਗਿਆ। ਜੋ ਹੈਂ?
ਘਰ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ? ਜਿਹੜਾ ਘਰ ਆ ਤੁਹਾਡਾ ਜਿੱਥੇ ਤੁਸੀਂ ਰਹਿੰਦੇ ਹੋ, ਉਹਦਾ ਕੀ ਨੁਕਸਾਨ ਹੋਇਆ ਜੀ?
ਮੈਂ ਪੁੱਤ ਵੀ ਪਤਾ ਨਹੀਂ ਕਿੰਨਾ, ਮੈਂ ਕੁੱਟਮੀਆਂ ਕੋ ਗੋਡੇ ਨਹੀਂ ਮੇਰੇ ਚੱਲਦੇ, ਮੈਂ ਤਾਂ ਕੱਢ ਕੇ ਤੇ ਮੈਨੂੰ ਚੱਕ ਕੇ ਲਿਆਏ ਮੁੰਡੇ।
ਅੱਗ ਦਾ ਪਤਾ ਕਿੱਦਾਂ ਲੱਗਿਆ ਤੁਹਾਨੂੰ?
ਅੱਗ ਦਾ ਮੈਨੂੰ ਤਾਂ ਮੈਨੂੰ ਮੇਰੀ ਭਰਜਾਈ ਵੀ ਮੈਂ ਇਹ ਉਹ ਮੈਨੂੰ ਕੱਢ ਕੇ ਲਿਆਈ, ਕਹਿੰਦੇ ਕਹਿੰਦੀ ਅੱਗ ਲੱਗ ਗਈ ਆ ਤੇ ਆਜੋ ਬਾਹਰ ਆਓ ਤੁਸੀਂ। ਮੇਰੇ ਕੋਲ ਤੁਰ ਹੀ ਨਹੀਂ, ਮੇਰੇ ਹੋਸ਼ ਹੀ ਉੱਡ ਗਏ ਕਿ ਕੀ ਭਾਣਾ ਵਰਤ ਗਿਆ ਇਹ। ਅਸੀਂ ਬਰੇ ਬਰੇ ਦਾ ਦਿਨ ਸੀਗਾ।
ਅੱਗ ਕਿਸ ਤਰ੍ਹਾਂ ਲੱਗੀ, ਤੁਸੀਂ ਕੋਈ ਪਤਾ ਤੁਹਾਨੂੰ ਕੁਛ?
ਹਾਂਜੀ।
ਅੱਗ ਕਿਸ ਤਰ੍ਹਾਂ ਲੱਗੀ ਇਹ?
ਕੁਛ ਪਤਾ ਨਹੀਂ ਕਿੱਦਾਂ ਲੱਗ ਗਈ ਹੈ।
ਤੇ ਫਿਰ ਫਾਇਰ ਬ੍ਰਿਗੇਡ ਵਾਲੇ ਆ ਗਏ ਸੀ ਮੌਕੇ ਤੇ?
ਆ ਗਏ, ਫਾਇਰ ਬ੍ਰਿਗੇਡ ਵਾਲੇ ਆ ਗਏ ਸੀਗੇ ਅੱਧਾ ਘੰਟੇ ਬਾਅਦ, ਪੌਣੇ ਘੰਟੇ ਬਾਅਦ ਆ ਗਏ ਮੇਰੇ ਖਿਆਲ ਨਾਲ।
ਇੰਨਾ ਟਾਈਮ? ਤੇ ਤੁਸੀਂ ਤੁਸੀਂ ਕੀ ਸਰਕਾਰ ਕੋਲੋਂ ਮੰਗ ਕਰਦੇ ਹੋ, ਪ੍ਰਸ਼ਾਸਨ ਕੋਲ?
ਹੈਂ? ਤੇ ਸਰਕਾਰ ਕੋ ਮੇਰਾ ਦੇਖੋ, ਮੈਂ ਤੇ ਅਸੀਂ ਤੇ ਐਡੇ ਹੈ ਨਹੀਂ, ਮਾਤੜ ਮਾਤੜ ਸਾਥੀ ਆ, ਅੱਗੇ ਵੀ ਕਰਜ਼ਾ ਚੱਕ ਕੇ ਆਏ, ਭੈਣ ਸਮਾਨ ਪਾਇਆ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਉਹਨਾਂ ਤੋਂ?
ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਸਮਾਨ ਦਾ, ਕੋਈ ਮਕਾਨ ਦਾ, ਜੋ ਵੀ ਹੈਗਾ। ਸਰਕਾਰ ਨੂੰ ਚਾਹੀਦਾ ਸਾਡੀ ਮਦਦ ਕਰਨੀ।
ਹਾਂਜੀ ਭਾਈ, ਕੀ ਤੁਹਾਡਾ ਨਾਮ ਹੈ?
ਹਾਂਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਲਜੀਤ ਸਿੰਘ ਹੈ ਤੇ ਮੈਂ ਫਾਇਰ ਬ੍ਰਿਗੇਡ ਸੁਲਤਾਨਪੁਰ ਲੋਧੀ ਡਿਊਟੀ ਕਰਦਾ। ਤੇ ਅੱਜ ਸਵੇਰੇ ਸਾਢੇ ਕੁ ਪੰਜ ਵਜੇ ਅ, ਮੋਰੀ ਮਹੱਲਾ ਦੇ ਵਿੱਚ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਬਹੁਤ ਹੀ ਭਿਆਨਕ ਅੱਗ ਲੱਗੀ ਹੈ ਤੇ ਇਹ ਟੈਂਟ ਦੀ ਦੁਕਾਨ ਸੀ ਤੇ ਸਾਨੂੰ ਫਾਇਰ ਕਾਲ ਆਈ, ਅਸੀਂ ਤੁਰੰਤ ਗੱਡੀਆਂ ਲੈ ਕੇ ਉੱਥੇ ਪਹੁੰਚੇ ਆ। ਕੜੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਨੂੰ ਚੰਗੀ ਤਰ੍ਹਾਂ ਕੰਟਰੋਲ ਕਰ ਲਿਆ ਗਿਆ ਹੈ। ਮਾਲੀ ਨੁਕਸਾਨ ਕਾਫੀ ਹੋਇਆ ਪਰ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੇ ਸਾਡੀ ਫਾਇਰ ਬ੍ਰਿਗੇਡ ਦੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ ਵੀ ਕਿਸੇ ਵੀ ਬੰਦੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ ਤੇ ਤੁਰੰਤ ਬੰਦਿਆਂ ਨੇ ਬੜੀ ਦਲੇਰੀ ਨਾਲ ਪਹੁੰਚ ਕੇ ਅੱਗ ਨੂੰ ਕੰਟਰੋਲ ਕੀਤਾ।
ਸਟੋਰ ਕਾਹਦਾ ਸੀ? ਕਿਸ ਚੀਜ਼ ਦਾ?
ਇਹ ਸਾਰੇ ਸਟੋਰ ਸੀਗਾ ਟੈਂਟ ਦਾ, ਟੈਂਟ ਦਾ ਸਮਾਨ ਸੀ ਸਾਰਾ, ਵਿਆਹ ਸ਼ਾਦੀਆਂ ਵਾਲਾ, ਪਲੇਟਾਂ, ਕੈਟਰਿੰਗ, ਗਲਾਸ, ਕੁਰਸੀਆਂ, ਸਾਰਾ ਉਹ ਜਲ ਕੇ ਸੁਆਹ ਹੋ ਗਿਆ ਇਹਨਾਂ ਦਾ।
ਲਗਭਗ ਸਾਰਾ ਹੀ।
ਹਾਂਜੀ ਹਾਂਜੀ
ਠੀਕ ਹੈ, ਹੁਣ ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂਜੀ, ਆਗੂ ਪੂਰੀ ਤ- ਅ- ਅੱਗ ਪੂਰੀ ਤਰ੍ਹਾਂ ਕੰਟਰੋਲ ਹੈ ਤੇ ਅ, ਲਗਭਗ ਸੌ ਪਰਸੈਂਟ ਇਹਨੂੰ ਕਾਬੂ ਕਰ ਲਿਆ ਗਿਆ ਹੈ।